ਕਿਹੜਾ ਚਿੱਟਾ ਪੀਂਦਾ ਸਾਡੇ ਬੰਦਾ? ਮੈਂ 50 ਬੰਦੇ ਇਕੱਠੇ ਕਰਦਾ ਇੱਥੇ। ਕੋਈ ਬੰਦਾ ਅੰਦਰ ਵੜਿਆ ਚਿੱਟੇ ਵਾਲਾ? ਮੈਂ ਸਹੁੰ ਖਾ ਕੇ ਆਪਣੇ ਜਵਾਕਾਂ ਦੀ ਸਹੁੰ ਦਿੰਨਾ, ਕੋਈ ਚਿੱਟੇ ਵਾਲਾ ਬੰਦਾ ਦੱਸੋ।
ਤੁਸੀਂ ਨਹੀਂ ਹੈਗੇ ਸੀ ਵੀਰੇ ਵਿੱਚ।
ਫਿਰ ਤੁਸੀਂ ਨਾਂ ਕਿਵੇਂ ਲੈ ਲਏ ਤੁਸੀਂ ਇਹ ਚਿੱਟੇ ਵਾਲੇ? ਯਾਰ ਮੁੰਡੇ ਮੇਰੇ ਯਾਰ ਦੋਸਤ ਖੜੇ ਨੇ, ਮੇਰੇ ਕੋਲ ਹੁਣ ਵੀ ਖੜੇ ਨੇ, ਲੈ ਹੁਣ ਵੀ ਖੜੇ। ਬਸ ਚਿੱਟੇ ਵਾਲਾ ਨਾਂ ਤੇ ਨਾ ਲਾਓ ਯਾਰ ਤੁਸੀਂ।
ਚਾਰ ਬਜ਼ੁਰਗ ਨੇ, ਘਰ ਤੋਂ ਬਗੈਰ ਕਿੱਥੇ ਜਾਣਗੇ? ਜ਼ਮੀਨਾਂ ਤੇ ਇਹਨਾਂ ਦੀਆਂ ਖਾ ਗਏ ਜੀ। 25 ਕਿੱਲੇ ਜ਼ਮੀਨ ਦੇ ਸੀ, ਪਹਿਲਾਂ ਜ਼ਮੀਨਾਂ ਹੜੱਪ ਗਏ, 1 ਕਿੱਲਾ ਲੈਣਾ ਤੇ 3 ਕਿੱਲੇ ਨਾਂ ਕਰਾ ਲੈਣੇ, ਅੱਜ ਇਹਨਾਂ ਦਾ ਥਾਂ ਵੀ ਹੜੱਪ ਲਿਆ।
ਅਸੀਂ ਲੈ ਇੱਕ ਪੈਸਾ ਨਹੀਂ ਲਿਆ ਹੈਗਾ ਜੀ, ਪਰਮਾਤਮਾ ਅੱਗੇ ਹੱਥ ਜੋੜ ਕੇ ਕਹਿੰਦੇ ਆ ਵੀ ਅਸੀਂ ਕੋਈ ਪੈਸਾ ਨਹੀਂ ਲਿਆ ਹੈਗਾ।
ਘੱਟ ਤੋਂ ਘੱਟ ਇੱਥੇ 50 ਗੁੰਡੇ ਗੱਡੀਆਂ ਜਿਹੜੀਆਂ ਚਿੱਟੇ ਨਾਲ ਰੱਜੇ ਹੋਏ ਸੀ, ਆਹ ਮੋੜ ਤੇ ਖੜੇ ਸੀ। ਸਾਡੇ ਉਧਰ ਅਸੀਂ ਵਿਹੜੇ 'ਚ ਹੁੰਨੇ ਆਂਗੇ, ਉਧਰ ਸਾਡੇ ਮੋੜ ਤੇ ਵੀ ਤਿੰਨ ਚਾਰ ਗੁੰਡੇ ਖੜੇ ਸੀਗੇ। ਨਸ਼ੇ ਦੇ ਵਾਲੇ ਬੰਦੇ ਇੱਥੇ ਆਏ ਹੋਏ ਸੀ, ਅਸਲਾ ਇਹਨਾਂ ਲਵੇ ਸੀਗਾ, ਚਾਰ ਗੱਡੀਆਂ ਪੰਜ ਉਰੇ ਖੜਾਈਆਂ ਹੋਈਆਂ ਸੀ।
ਇਹ ਚਿੱਟੇ ਵਾਲੀ ਗੱਲ ਕਰਦੇ ਸਾਡੇ, ਮੈਂ ਆਪਾਂ ਦਿਲੋਂ ਕਹਿੰਦੇ ਆ ਇਹ ਗੱਲ, ਕੋਈ ਚਿੱਟੇ ਵਾਲਾ ਤਾਂ ਇਹੋ ਜਿਹਾ ਹੈਗਾ ਨਹੀਂ। ਮੇਰੇ ਵਿੱਚੋਂ ਵੀ ਕੱਢ ਦੋ ਬੰਦਾ, ਜੇ ਚਿੱਟਾ ਨਿਕਲ ਮੈਂ ਗੋਲੀ ਮਾਰਾਂਗਾ ਇੱਥੇ ਖੜੇ ਨੂੰ, ਜੇ ਕੋਈ ਬੰਦਾ ਕਹਿ ਰਿਹਾ ਮੈਂ ਚਿੱਟਾ ਪੀਣਾ।
ਸਰ, ਵਕੀਲਾਂ ਨੂੰ ਇਹਨਾਂ ਨੇ ਵੇਚੀ ਸੀ, ਵਕੀਲਾਂ ਤੋਂ ਅੱਗੇ ਮੈਂ ਲਈ ਹੈ। ਜਦ ਕਿ ਜਿੱਦਣ ਜ਼ਮੀਨ ਜਗ੍ਹਾ ਲਈ ਸੀ, ਇਹਨਾਂ ਨਾਲ ਪਹਿਲਾਂ ਗੱਲ ਕਰੀ ਸੀ, ਮੈਂ ਜਗ੍ਹਾ ਲੈ ਲਾਂ, ਮੈਂ ਇਹ ਕਹਿੰਦੇ ਲੈ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi Live TV। ਅੱਜ ਗੱਲ ਕਰਾਂਗੇ, ਅਸੀਂ ਪਹੁੰਚੇ ਹਾਂ sangroor ਦੇ ਨਾਲ ਲੱਗਦੇ ਪਿੰਡ ਕੰਮੋ ਮਾਜਰਾ ਖੁਰਦ ਵਿਖੇ। ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਜਿਹੜਾ ਇਹ ਇੱਥੋਂ ਦਾ ਇੱਕ ਨਿਵਾਸੀ ਸੀਗਾ, ਉਹ ਕੁਝ ਟਾਈਮ ਪਹਿਲਾਂ ਪਾਣੀ ਦੀ ਟੈਂਕੀ ਉੱਤੇ ਚੜ੍ਹ ਗਿਆ ਸੀ। ਉਸ ਦਾ ਕਹਿਣਾ ਹੈ ਕਿ ਜਿਹੜਾ ਮੇਰਾ ਮਕਾਨ ਸੀ, ਕਿਸੇ ਧੋਖੇ ਦੇ ਕਾਰਨ ਮੇਰੇ ਤੋਂ, ਅਨਪੜ੍ਹ ਹੋਣ ਦੇ ਕਾਰਨ ਮੇਰੇ ਤੋਂ ਰਜਿਸਟਰੀ ਕਰਵਾ ਲਈ, ਪਰ ਜਿਹੜੀ ਉਹਦੀ ਜਗ੍ਹਾ ਹੈ, ਉਹ ਕਹਿੰਦੇ ਜਿਹੜੀ ਮੈਂ ਵੇਚੀ ਸੀ ਉਹ ਨਹੀਂ ਹੈ। ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ JCB ਸੀ ਜਿਹੜੀ ਇੱਥੇ ਚੱਲ ਚੁੱਕੀ ਹੈ, ਜਿਹੜਾ ਮਕਾਨ ਸੀ ਢਹਿ ਢੇਰੀ ਕਰ ਦਿੱਤਾ ਗਿਆ। ਦੂਜੇ ਪਾਸੇ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਦੂਜੇ ਪਾਸੇ ਦੇਖ ਸਕਦੇ ਹੋ ਕਿ ਕਮਰਾ ਸੀਗਾ ਜਿੱਥੇ ਲੈਂਟਰ ਪਿਆ ਸੀ, ਹਜੇ ਵੀ ਜਿਹੜੀ ਉੱਥੇ ਇੱਕ ਤਸਵੀਰ ਹੈ, ਤੁਸੀਂ ਵੇਖ ਸਕਦੇ ਹੋ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਸਮਾਨ ਵੇਚਦਾ ਹੈ ਤਾਂ ਉਹ ਆਪਣਾ ਜਿਹੜਾ ਸਮਾਨ ਆ ਇਕੱਠਾ ਕਰ ਲੈਂਦਾ ਹੈ। ਅਸੀਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ, ਦੇਖ ਸਕਦੇ ਹੋ ਕਿ ਜਿਹੜਾ ਤਕਰੀਬਨ ਜਿੰਨੇ ਪਿੰਡ ਵਾਸੀ ਹਨ ਉਹ ਇੱਥੇ ਪਹੁੰਚੇ ਹੋਏ ਹਨ। ਪਹਿਲਾਂ ਜਿਹੜੇ ਉਹਨਾਂ ਦੇ ਘਰ ਦੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਕਾਰਨ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਜੀ?
ਪ੍ਰਵੀਨ ਕੌਰ।
ਪ੍ਰਵੀਨ ਜੀ, ਕਿਸ ਤਰ੍ਹਾਂ ਦੇ ਦਿਓ, ਕੀ ਗੱਲ ਹੋਈ ਸੀ ਜਿਹੜੇ ਤੁਹਾਡੇ ਘਰ ਦੇ ਨੇ ਉਹ ਜਿਹੜੇ ਉੱਤੇ ਚੜ੍ਹੇ ਸੀ ਪਾਣੀ ਦੀ ਟੈਂਕੀ ਤੇ?
ਇਹ ਚੜੇ ਸੀ ਜੀ, ਇਹ ਇਹਨਾਂ ਨੇ ਧੋਖਾ ਕੀਤਾ ਗਿਆ ਜੀ। ਅਗਾਂਹ ਇਹਨਾਂ ਨੇ ਰਜਿਸਟਰੀ ਕਰਵਾ ਦਿੱਤੀ ਗਈ ਹੈ ਜੀ। ਇਹਨਾਂ ਨੇ ਸਾਡੀ JCB ਲਿਆ ਕੇ ਉਹਨਾਂ ਨੇ ਕੋਠੇ ਢਾਣੇ ਸ਼ੁਰੂ ਕਰਤੇ ਜੀ। ਨਹੀਂ, ਅਸੀਂ ਗੱਲ ਵੀ ਕਰੀ ਸੀ ਜੀ, ਸਾਨੂੰ ਵਕੀਲਾਂ ਨਾਲ ਨਿਬੜ ਲੈਣ ਦਿਓ, ਫੇਰ ਤੁਹਾਡੇ ਨਾਲ ਗੱਲ ਕਰਾਂਗੇ। ਇਹਨਾਂ ਨੇ ਸਾਡੀ ਇੱਕ ਨਹੀਂ ਮੰਨੀ ਨਹੀਂ ਜੀ, ਇੱਕ ਨਹੀਂ ਮੰਨੀ ਗਈ, ਸਾਡੀ ਮਨੌਤੀ ਨਹੀਂ ਹੋਈ। ਅਸੀਂ ਜੇ ਕਹਿੰਦੇ ਹਾਂ ਇਹਨਾਂ ਨੂੰ, ਰੋਂਦੇ ਹਾਂ ਵੀ ਵਕੀਲਾਂ ਤੋਂ ਸਾਡਾ ਇਨਸਾਫ ਦਿਵਾਓ, ਇਹ ਅੱਗੋਂ ਕਹਿੰਦੇ ਨੇ ਤੁਸੀਂ ਪੈਸੇ ਲੈ ਚੁੱਕੇ ਹੋ ਵਕੀਲਾਂ ਤੋਂ। ਅਸੀਂ ਲੈ ਇੱਕ ਪੈਸਾ ਨਹੀਂ ਲਿਆ ਹੈਗਾ ਜੀ, ਪਰਮਾਤਮਾ ਅੱਗੇ ਹੱਥ ਜੋੜ ਕੇ ਕਹਿੰਦੇ ਆ ਵੀ ਅਸੀਂ ਕੋਈ ਪੈਸਾ ਨਹੀਂ ਲਿਆ ਹੈਗਾ।
ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਪਰਿਵਾਰ ਦੇ ਜਿਹੜੇ ਹੈਗੇ ਨੇ, ਉਹਨਾਂ ਦਾ ਆਖਣਾ ਹੈ ਕਿ ਸਾਡੇ ਪਰਿਵਾਰ ਨਾਲ ਕਿਤੇ ਨਾ ਕਿਤੇ ਧੋਖਾ। ਉਹ ਵੀਰ ਵੀ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਾਂ। ਕੀ ਨਾਮ ਵੀਰੇ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਕਿਉਂ ਪਾਣੀ ਦੀ ਟੈਂਕੀ ਤੇ ਚੜੇ ਸੀ?
ਪਾਣੀ ਦੀ ਟੈਂਕੀ ਜਦੋਂ ਸਾਡਾ ਘਰ ਹੀ ਢਾਤਾ, ਫਿਰ ਟੈਂਕੀ ਤੇ ਮਰਾਂਗੇ ਅਸੀਂ, ਹੋਰ ਕੀ ਕਰਾਂਗੇ? ਇਹਨਾਂ ਨੂੰ ਅਸੀਂ ਕਿਹਾ ਵੀ ਇਹ ਜਗ੍ਹਾ ਨਾ ਲਿਓ, ਸਾਡਾ ਵਕੀਲਾਂ ਨਾਲ ਰੋਲ ਹੈ ਜੀ, ਵਕੀਲਾਂ ਨਾਲ ਰੋਲ ਹੈ।
ਕੌਣ ਆ ਵਕੀਲ?
ਬਲਵੰਤ ਢੀਂਡਸਾ।
ਅੱਛਾ ਜੀ।
ਕਮਲਜੀਤ।
ਤੇ ਜਿਨ੍ਹਾਂ ਨੂੰ ਤੁਸੀਂ ਜਗ੍ਹਾ ਜਿਹੜੇ ਕਹਿ ਰਹੇ ਹੋ ਕਿ ਜਿਨ੍ਹਾਂ ਨੇ ਵਕੀਲਾਂ ਤੋਂ ਖਰੀਦੀ ਆ, ਉਹ ਕੌਣ ਨੇ?
ਉਹ ਪ੍ਰਤਾਪ ਸਿੰਘ ਜੀ।
ਅੱਛਾ ਜੀ।
ਉਹਨਾਂ ਨੂੰ ਕਿਹਾ ਸੀ ਤੂੰ ਇਹ ਜਗ੍ਹਾ ਨਾ ਲਈ ਵੀ ਸਾਡਾ ਰੋਲਾ ਚੱਲਦਾ, ਪਰ ਨਹੀਂ ਹਟੇ। ਇਹ ਤਾਂ ਹੁਣ ਉਹ ਜਾਣਦੇ ਨੇ, ਹਕਾਰੇ ਹੋਏ ਨੇ ਕਿਵੇਂ ਨੇ, ਵੀ ਵਕੀਲਾਂ ਨੂੰ ਕਹਿੰਦਾ, ਵਕੀਲ ਆਉਂਦੇ ਸਾਡੇ ਕੋਲ, ਅਸੀਂ ਆਪ ਹੀ ਲੈਂਦੇ, ਵਕੀਲ ਕਿਉਂ ਨਹੀਂ ਆਏ ਸਾਡੇ ਕੋਲ? ਵਕੀਲਾਂ ਨੂੰ ਪਤਾ ਸੀ ਇਹਨਾਂ ਦੇ ਪੈਸੇ ਦੇਣੇ ਨੇ।
ਕਿੰਨੇ ਪੈਸਿਆਂ ਦਾ ਰੌਲਾ ਹੈ?
28 ਲੱਖ ਦਾ।
ਅੱਛਾ, ਤੁਸੀਂ 28 ਲੱਖ ਦਾ ਵੇਚਿਆ ਸੀਗਾ ਮਕਾਨ ਜੀ?
28 ਲੱਖ ਉਹ ਕਹਿੰਦੇ ਅਸੀਂ ਤੁਹਾਨੂੰ ਦੇ ਦਾਂਗੇ।
ਅੱਛਾ ਜੀ। ਨਹੀਂ, ਜਦੋਂ ਤੁਸੀਂ ਰਜਿਸਟਰੀ ਕਰਾਉਂਦੇ ਹੋ, ਉੱਥੇ ਤੁਸੀਂ ਪੜ੍ਹਦੇ ਲਿਖਦੇ ਨਹੀਂ ਕਿ
ਅਸੀਂ ਰਜਿਸਟਰੀ ਕਰਾਈ ਹੋਈ ਨਹੀਂ, ਜਦੋਂ ਸਾਡੇ ਨਾਲ ਤਾਂ ਧੋਖੇ ਨਾਲ ਕਰਾਈ ਆ ਉਹਨਾਂ ਨੇ।
ਨਹੀਂ, ਧੋਖਾ ਜਦੋਂ ਤੁਸੀਂ ਫਿਰ ਪੜ੍ਹੀ ਤਾਂ ਹੋਊਗੀ ਕਿਤੇ ਨਾ ਕਿਤੇ, ਕਿਸੇ ਨੂੰ ਪੜ੍ਹਾਇਆ ਹੋਊਗਾ।
ਉਹ ਸਾਨੂੰ ਬਾਅਦ ਚ ਜਨਾਬ ਪਤਾ ਲੱਗਿਆ ਵੀ ਹਾਂ, ਇਹਨਾਂ ਨੇ ਸਾਡੀ ਰਜਿਸਟਰੀ ਕਰਾ ਲਈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਕਹਿੰਦੇ, ਮੈਂ ਹੀ ਆਖਿਆ ਸਾਡਾ ਘਰ ਵੀ ਤੁਸੀਂ ਤਾਂ ਖਰੀਦ ਗਏ, ਸਾਡੀ ਘਰ ਦੀ ਰਜਿਸਟਰੀ ਵੀ ਕਰਾ ਗਏ ਤੁਸੀਂ। ਅਸੀਂ ਤਰਲੇ ਮਿੰਨਤਾਂ ਕਰੀਆਂ, ਮੈਂ ਕਿਹਾ ਅਸੀਂ ਪੰਚਾਇਤ ਇਕੱਠੀ ਕਰਾਂਗੇ। ਕਹਿੰਦੇ ਅਸੀਂ ਤੁਹਾਡੇ ਤੋਂ ਭੱਜਦੇ ਹਾਂ, ਅਸੀਂ ਵਕੀਲ ਹਾਂ, ਜ਼ਿੰਮੇਦਾਰ, ਤੁਹਾਡੇ ਕੋਲ ਆਉਂਦੇ ਜਾਂਦੇ ਨੇ। ਮੈਂ ਕਿਹਾ ਆਉਂਦੇ ਜਾਂਦੇ ਨੇ ਤਾਂ ਹੀ ਤਾਂ ਸਾਡੇ ਨਾਲ ਧੋਖਾ ਕਰਿਆ ਤੁਸੀਂ। ਕਹਿੰਦੇ ਅਸੀਂ ਤੁਹਾਨੂੰ ਪੈਸੇ ਦੇ ਦਾਂਗੇ, ਚੱਲ ਜਿਹੜਾ ਕੋਈ ਹੋ ਗਿਆ ਹੋ ਗਿਆ, ਅਸੀਂ ਤੁਹਾਨੂੰ ਪੈਸੇ ਦੇ ਦਾਂਗੇ, ਚੱਲ ਤੁਹਾਨੂੰ ਕਿਤੇ ਮਕਾਨ ਲੈ ਦਾਂਗੇ ਜਾਂ ਕਿਤੇ ਵੀ ਕਰੇ ਮਰਜ਼ੀ ਤੁਹਾਨੂੰ ਬਿਠਾਵਾਂਗੇ, ਤੁਹਾਨੂੰ ਜਗ੍ਹਾ ਲੈ ਕੇ ਦੇਵਾਂਗੇ, ਤੁਹਾਨੂੰ ਜ਼ਮੀਨ ਲੈ ਦਾਂਗੇ।
ਤੁਸੀਂ ਜਿਹੜੀ ਗੱਲ ਤੁਹਾਡੀ ਗੱਲ ਵਿੱਚ ਹੈ ਕਿ ਤੁਸੀਂ ਸਰਪੰਚ ਕੋਲੇ ਜਾਂ ਕਿਸੇ ਕੋਲ ਗੱਲ ਨਹੀਂ ਕਰੀ ਕਿ ਭਾਈ ਮੇਰੇ ਨਾਲ ਆਹ ਹੋ ਰਿਹਾ, ਕਿ ਪੰਚਾਇਤ ਨੂੰ ਬੁਲਾਉਂਦੇ ਤਾਂ ਉੱਥੇ ਗੱਲ ਹੁੰਦੀ?
ਉਹ ਅਸੀਂ ਕਿਹਾ ਸੀ, ਜੇ ਕਹਿੰਦੇ ਪੰਚਾਇਤ ਤੋਂ ਲਿਆਉਂਗੇ ਫੇਰ ਅਸੀਂ ਕੁਛ ਵੀ ਨਹੀਂ ਤੁਹਾਨੂੰ ਦਿੰਦੇ, ਜੇ ਸਾਡੇ ਤੇ ਵਿਸ਼ਵਾਸ ਹੈ ਅਸੀਂ ਤੁਹਾਨੂੰ ਦੇਵਾਂਗੇ, ਤੁਹਾਨੂੰ ਜ਼ਮੀਨ ਲੈ ਦਾਂਗੇ, 2 ਕਿੱਲੇ ਜ਼ਮੀਨ ਲੈ ਦਾਂਗੇ, ਤੁਹਾਨੂੰ ਘਰ ਪਾ ਕੇ ਦੇਵਾਂਗੇ। ਜਿੰਨਾ ਅਗਲਾ ਘਰ ਜੇ ਕਹਿੰਦਾ ਹੋ ਗਈ ਰਜਿਸਟਰੀ, ਅਸੀਂ ਕਰਾ ਲਈ, ਕਰਾ ਲਈ। ਮੈਂ ਕਿਹਾ ਕਰਿਆ ਤਾਂ ਸਾਡੇ ਨਾਲ ਧੋਖਾ ਤੁਸੀਂ। ਉਹ ਅੱਜ ਆਹ ਦੇਖ ਲਓ, ਇਹਨਾਂ ਉਹ ਗਾਹਾਂ ਵੇਚਤੀ। ਉਹ ਕਿਉਂ ਨਹੀਂ ਆਏ ਵਕੀਲ ਜੀ? ਉਹਨਾਂ ਨੂੰ ਪਤਾ ਵੀ ਅਸੀਂ ਪੈਸੇ ਦੇਣੇ ਨੇ।
ਅੱਜ ਜਦੋਂ ਫਿਰ ਤੁਸੀਂ ਟੈਂਕੀ ਤੋਂ ਉਤਰੇ ਹੋ ਤਾਂ ਕੀ ਆਸ਼ਵਾਸਨ ਲੈ ਕੇ ਉਤਰੇ ਹੋ?
ਵਿਸ਼ਵਾਸ ਜੀ ਪੰਚਾਇਤ ਨੇ ਦਵਾਇਆ ਸੀ ਵੀ ਤੁਹਾਨੂੰ ਜਗ੍ਹਾ ਲੈ ਕੇ ਤੁਹਾਡੇ 9 4 2 ਕਮਰੇ ਪਾ ਕੇ ਤੁਹਾਨੂੰ ਅੱਡ ਜਗ੍ਹਾ ਲੈ ਕੇ ਦੇ ਦਾਂਗੇ ਵੀ ਉੱਥੇ ਰਹਿ ਜਿਓ। ਅਸੀਂ ਪੰਚਾਇਤ ਦੇ ਫੈਸਲੇ ਨਾਲ ਉਤਰ ਆਏ ਥੱਲੇ।
ਇਸ ਸੰਬੰਧ ਦੇ ਵਿੱਚ ਕਿਸਾਨ ਯੂਨੀਅਨ ਦੇ ਆਗੂ ਵੀ ਇੱਥੇ ਮੌਜੂਦ ਆ, ਉਹ ਵੀ ਉਰੇ ਆਏ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ।
ਸੀਗਾ।
ਕੀ ਨਾਮ ਸਰ?
ਹਾਕਮ ਸਿੰਘ।
ਹਾਕਮ ਜੀ, ਕਿਸ ਤਰ੍ਹਾਂ ਦੇ ਦਿਓ, ਕੀ ਮਸਲਾ ਸੀਗਾ ਤੇ ਕਿਸ ਤਰ੍ਹਾਂ ਸੁਲਟ ਰਿਹਾ?
ਇਹ ਵਕੀਲਾਂ ਨਾਲ ਹੀ ਰੌਲਾ ਤੀ ਇਹਨਾਂ ਦਾ ਜੀ। ਉਹਦੇ ਵਿੱਚ ਕਿਵੇਂ ਲਿਖਤ ਪੜ੍ਹੀ ਕਰਕੇ ਵਕੀਲ ਕਰ ਗਏ ਧੋਖਾ, ਉਹਨਾਂ ਕਰਕੇ ਇਹ ਰੌਲਾ ਚੱਲ ਰਿਹਾ ਸੀ। ਇਹ ਗਾਹਾਂ ਇਹ ਮੁੰਡੇ ਨੇ ਦੂਜੇ ਨੇ ਲੈ ਲਈ ਜ਼ਮੀਨ।
ਕਿਹਨੇ ਲਈ ਹੈ ਜੀ?
ਇਹਦਾ ਮਤਲਬ ਪ੍ਰਤਾਪ ਸਿੰਘ ਕਹਿੰਦੇ ਜੀ।
ਅੱਛਾ ਜੀ।
ਪਿੰਡ ਦੀ ਬੰਦਾ ਹੈ। ਉਹਨਾਂ ਨੇ।
ਉਹਨਾਂ ਦਾ ਤਾਂ ਕੋਈ ਰੋਲ ਨਹੀਂ, ਕੋਈ ਧੋਖਾਧੜੀ ਉਹਨਾਂ ਵੱਲੋਂ ਤਾਂ ਨਹੀਂ ਕੋਈ ਹੋਈ?
ਸਾਡੇ ਕੋਲ ਕੋਈ ਧੋਖਾ ਨਹੀਂ ਹੈਗਾ ਜੀ।
ਤੁਸੀਂ
ਨਹੀਂ, ਉਹ ਕਹਿੰਦੇ ਨੇ।
ਆਪਾਂ ਲਈ।
ਨਹੀਂ, ਉਹਨਾਂ ਵੱਲੋਂ ਨਹੀਂ, ਤੇ ਵਕੀਲ ਨਾਲ ਹੀ ਰੌਲਾ ਨਾ ਇਹਨਾਂ ਦਾ।
ਅੱਛਾ ਜੀ।
ਇਹਨਾਂ ਦੇ ਬਾਹਰੋਂ ਆਇਆ।
ਅੱਛਾ ਜੀ।
ਤੇ ਬਾਕੀ ਇਹ ਬੰਦੇ ਨੂੰ ਪਤਾ ਵੀ ਕਿਹੜੀ ਗੱਲ ਹੈ ਵੀ।
ਤੇ ਹੁਣ ਤੁਸੀਂ ਆਏ ਹੋ ਤਾਂ ਹੁਣ ਕੀ ਕਿੱਥੇ ਗੱਲ ਨਿਬੜੀ?
ਇਹ ਹੁਣ ਟੈਂਕੀ ਤੇ ਚੜ ਗਏ ਤੀ, ਇਹਨਾਂ ਨੂੰ ਵੀ ਚੱਲ ਪਿਆਰ ਨਾਲ ਸਮਝਾ ਕੇ ਥੱਲੇ ਲਿਆਏ ਵੀ ਚਲੋ ਕੋਈ ਨਾ ਬਹਿ ਕੇ ਗੱਲ ਹੁੰਦੀ ਆ, ਵੀ ਉੱਤੇ ਤਾਂ ਹੁੰਦੀ ਨਹੀਂ ਹੈ ਨਾ, ਵੀ ਆਪਾਂ ਬਹਿ ਕੇ ਗੱਲ ਕਰਦੇ ਆਂ, ਦੇਖੋ ਕੀ ਕਹਿੰਦੇ ਆ, ਬਣਦੀ ਆ ਹੁਣ ਗੱਲ।
ਸਾਡੇ ਨਾਲ ਕੁਝ ਹੋਰ ਘਰ ਦੇ ਮੈਂਬਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਮਸਲਾ ਸੀਗਾ ਸਾਰਾ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ?
ਬਲਜੀਤ ਕੌਰ।
ਬਲਜੀਤ ਜੀ, ਜਿਹੜੇ ਟੈਂਕੀ ਚੜੇ ਤੁਹਾਡੇ ਕੀ ਲੱਗਦੇ ਨੇ?
ਇਹ ਸਾਡੇ ਮੇਰੇ ਕੁੜਮ ਲੱਗਦੇ ਨੇ।
ਅੱਛਾ, ਕੀ ਹੋਇਆ ਸੀਗਾ ਮਸਲਾ ਇਹ?
ਇਹ ਇਹੀ ਕਹਿ ਚਾਹੁੰਦੇ ਸੀ ਵੀ ਜਦੋਂ ਇਹਨਾਂ ਦਾ ਘਰ ਢਾਹਿਆ ਗਿਆ ਜੀ, ਸਾਰਾ ਰਾਤ ਮਤਲਬ ਸ਼ਾਮ ਨੂੰ ਇਹਨਾਂ ਨੇ ਲਿਆ ਕੇ ਮਸ਼ੀਨ ਲਵੇ, ਸਰਪੰਚ ਖੜਾ, ਪਿੰਡ ਦੀ ਪੰਚਾਇਤ ਵੀ ਖੜੀ ਆ ਅੱਧੀ ਲਵੇ, ਖੁਦ ਸਰਪੰਚ ਖੜਾ ਲਵੇ, ਸਾਡੇ ਲਈ ਵੀਡੀਓ ਵੀ ਨੇਗੀਆਂ। ਇਹਨਾਂ ਨੇ ਮਤਲਬ ਲਿਆ ਕੇ ਜੈਸੇ ਵੀ ਪਿੱਛੋਂ ਦੀ ਢਾਇਆ ਜੀ, ਅੱਗੇ ਦੀ ਮਸ਼ੀਨ ਨਹੀਂ ਬਾੜੀ ਇਹਨਾਂ ਨੇ, ਪਹਿਲਾਂ ਪਿੱਛੋਂ ਦੀ ਢਾਹ ਕੇ ਫਿਰ ਅੱਗੇ ਦੀ ਲੈ ਕੇ ਆਏ ਨੇ ਘੁਮਾ ਕੇ। ਇਹਨਾਂ ਨੇ ਇਹ ਵੀ ਰੋਕਿਆ ਵੀ ਆ ਵੀ ਤੁਹਾਡੇ ਨਾਲ ਸਾਡਾ ਹਜੇ ਕੋਈ ਰੌਲਾ ਨਹੀਂ, ਵੀ ਸਾਨੂੰ ਵਕੀਲਾਂ ਨਾਲ ਨਿਬੜ ਲੈਣ ਦਿਓ, ਵੀ ਤੁਸੀਂ ਨਾ ਢਾਵੋ। ਇਹਨਾਂ ਨੇ ਕਿਸੇ ਦੀ ਨਹੀਂ ਸੁਣੀ ਜੀ, ਇਹਨਾਂ ਨੇ ਪਿੱਛੋਂ ਦੀ ਲਿਆ ਕੇ ਬਲਡੋਜ਼ਰ ਨਾਲ, ਬੱਚੇ ਵੀ ਬੈਠੇ ਸੀ ਇੱਥੇ, ਅਸੀਂ ਬੱਚੇ ਫਟਾਫਟ ਚੱਕੇ ਨੇਗੇ, ਬੱਚੇ ਬੈਠੇ ਸੀ ਲਵੇ, ਇਹਨਾਂ ਨੇ ਢਾਉਣਾ ਸ਼ੁਰੂ ਕਰਤਾ। ਘੱਟ ਤੋਂ ਘੱਟ ਇੱਥੇ 50 ਗੁੰਡੇ ਗੱਡੀਆਂ ਜਿਹੜੀਆਂ ਚਿੱਟੇ ਨਾਲ ਰੱਜੇ ਹੋਏ ਸੀ, ਆਹ ਮੋੜ ਤੇ ਖੜੇ ਸੀ ਸਾਡੇ ਉਧਰ, ਅਸੀਂ ਵਿਹੜੇ 'ਚ ਹੁੰਦੇ ਆਂਗੇ, ਉਧਰ ਸਾਡੇ ਮੋੜ ਤੇ ਵੀ 3-4 ਗੁੰਡੇ ਖੜੇ ਸੀਗੇ, ਨਸ਼ੇ ਦੇ ਵਾਲੇ ਬੰਦੇ ਇੱਥੇ ਆਏ ਹੋਏ ਸੀ, ਆਸਲਾ ਇਹਨਾਂ ਲਵੇ ਸੀਗਾ, 4 ਗੱਡੀਆਂ 5 ਉਰੇ ਖੜਾਈਆਂ ਹੋਈਆਂ ਸੀ, ਕੋਈ ਸਾਡਾ ਡਰਦਾ ਬਾਹਰ ਨਹੀਂ ਨਿਕਲਿਆ।
ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕਬਜ਼ਾ ਲੈਣ ਦੀ ਕੋਸ਼ਿਸ਼?
ਹਾਂਜੀ, ਕਬਜ਼ਾ ਲੈਣ ਦੀ ਕੋਸ਼ਿਸ਼ ਕਰੀਏ। ਆਪ ਦੇਖੋ, ਤੁਸੀਂ ਆਪ ਦੇਖ ਸਕਦੇ ਹੋਗੇ ਸਾਰਾ ਹਾਲਾਤ ਦੇਖ ਸਕਦੇ ਹੋ ਨਾ ਤੁਸੀਂ, ਵੀਡੀਓ ਬਣਾਓ, ਹਾਲਾਤ ਦੇਖੋ ਵੀ ਕੀ ਹਾਲਾਤ ਕਰੇ ਨੇ ਘਰ ਦੇ, ਖਲਾਰਾ ਪਾਇਆ ਪਿਆ, ਸਮਾਨ ਦੇਖੋ ਬਾਹਰ ਪੈਸੇ ਢਿਆ ਅੱਧਾ ਅੰਦਰ ਆਗਾ, ਵੀ ਤੁਸੀਂ ਸਮਾਨ ਆਪਣੇ ਆਪ ਦੇਖ ਸਕਦੇ ਹੋ, ਤੁਹਾਡੀ ਵੀਡੀਓ ਬਣਾਓ ਤੁਸੀਂ, ਇਹ 'ਚ ਪਤਾ ਲੱਗੂਗਾ ਤੁਹਾਨੂੰ ਵੀ ਦੇਖੋ ਕੀ ਹਾਲਤ ਕਰੀ ਆ ਘਰ ਦੀ। ਅਸੀਂ ਬੱਚੇ ਵੀ ਮਸਾ ਚੁੱਕੇ ਨੇ, ਸਮਾਨ ਹਜੇ ਅੱਧਾ ਅੰਦਰ ਪੈਂਦਾ, ਅੱਧਾ ਇਹਨਾਂ ਨੇ ਭੱਜ ਭੱਜ ਬਾਹਰ ਚੁੱਕਿਆ, ਜਦੋਂ ਪਿੱਛੋਂ ਦੀ ਲਿਆ ਕੇ ਸਿੱਟਣ ਲੱਗੇ ਇਹਨਾਂ ਸੋਰ ਕੋਈ ਅੰਦਰ ਨਹੀਂ ਸੀਗਾ। ਇਹ ਕਮਰੇ ਦੇ ਵਿੱਚ ਪੈਂਦੇ ਸੌਂਦੇ ਵੀ ਨੇ ਇਹ, ਇਹਨਾਂ ਦੇ ਤਾਇਆ ਜੀ ਸੌਂਦੇ ਨੇ, ਉਹ ਹੈ ਹੀ ਨਹੀਂ ਸੀ ਬਾਹਰ, ਕੋਈ ਵੀ ਇੱਥੇ ਨਹੀਂ। ਖੁਦ ਪੰਚਾਇਤ ਨੇ ਲਵੇ ਖੜ ਕੇ, 3-4 ਮੈਂਬਰ ਨੇ ਪੰਚਾਇਤ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਢਹਾਇਆ ਲਵੇ ਖੜ ਕੇ।
ਮਤਲਬ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪਿੰਡ ਦੇ ਵਾਲੇ ਨੇ ਕਿ ਉਹਨਾਂ ਨਾਲ ਸਾਰੀ ਪੰਚਾਇਤ ਰਲੀ ਹੋਈ ਹੈ ਜੀ?
ਹਾਂਜੀ, ਉਹ ਪਿੰਡ ਵਾਲਿਆਂ ਨਾਲ ਨਹੀਂ ਜੀ ਰਲੀ ਹੋਈ ਪੰਚਾਇਤ। ਪੰਚਾਇਤ ਸਿਰਫ ਇਹ ਕਿਸੇ ਨੇ ਨਹੀਂ, 2 ਬੰਦੇ ਨੇ ਪੰਚਾਇਤ ਦੇ, ਤਿੰਨ, ਸਾਰੀ ਪੰਚਾਇਤ ਨਹੀਂ ਆਪਾਂ ਕਹਿ ਸਕਦੇ, 2 ਬੰਦੇ ਨੇ ਜਿਹੜੇ ਲਵੇ ਖੜ ਕੇ ਇਹ ਕੰਮ ਕਰਾਉਂਦੇ ਨੇ। ਇੱਕ ਬੂਟਾ ਗਾ ਜੀ, ਇੱਕ ਨਾਨਕ ਹੈਗਾ ਤੇ ਇੱਕ ਆਹ ਘਰ ਵਾਲੇ ਨੇ ਲਵੇ ਇਹਨਾਂ ਨੇ। ਉਹ ਦੇਖੋ ਕੱਲ ਤੁਸੀਂ ਉਹ ਕਰਨਾ ਨਹੀਂ ਵੀਰੇ, ਬੰਦ ਨਹੀਂ ਕਰਨਾ, ਕਰਨਾ ਨਹੀਂ।
ਚਾਚੀ ਪਹਿਲਾਂ ਬੰਦ ਕਰੀ ਵੀਰੇ ਨੂੰ, 2 ਮਿੰਟ ਬੰਦ ਕਰੀ, ਮੇਰੀ ਗੱਲ ਸੁਣੋ ਪਹਿਲਾਂ। ਚਿੱਟੇ ਹਣ ਇਹ ਤੇ ਨਾ ਤੁਸੀਂ ਗਲਤ ਲਿਆ,
ਦੇਖੋ ਗੱਡੀਆਂ ਭਰੀਆਂ ਹੋਈਆਂ ਸੀ, ਗੱਡੀਆਂ ਭਰੀਆਂ ਤੁਸੀਂ ਦੇਖੇ ਨਹੀਂ, ਅਸੀਂ ਦੇਖੇ ਨੇਗੇ।
ਇਹ ਤੁਸੀਂ ਗਲਤ ਨਾਂ ਲਿਆ।
ਸਾਡੇ ਲਈ ਗੱਡੀਆਂ ਦੇ ਨੇ ਵੀ ਗੱਡੀਆਂ ਇੱਥੇ ਚਿੱਟੇ, ਪੁੱਛੋ ਇਹਨਾਂ ਨੂੰ, ਪੁੱਛੋ, ਬਾਹਰ ਖੜੇ ਸੀ ਗੱਡੀਆਂ ਵਾਲੇ, ਬਾਹਰ ਖੜੇ ਸੀ।
ਮਤਲਬ ਪੁੱਛੋ ਚਿੱਟੇ ਵਾਲਾ ਕੋਈ ਬੰਦਾ ਅੰਦਰ ਵੜਿਆ? ਦੱਸੋ ਜੀ, ਕੋਈ ਬੰਦਾ ਅੰਦਰ ਵੜਿਆ ਚਿੱਟੇ ਵਾਲਾ? ਮੈਂ ਸਹੁੰ ਖਾ ਕੇ ਆਪਣੇ ਜਵਾਕਾਂ ਦੀ ਸਹੁੰ ਦਿੰਨਾ, ਕੋਈ ਚਿੱਟੇ ਵਾਲਾ ਬੰਦਾ ਦੱਸੋ।
ਤੁਸੀਂ ਨਹੀਂ ਹੈਗੇ ਸੀ, ਤੁਸੀਂ ਨਹੀਂ ਹੈਗੇ ਸੀ ਵੀਰੇ ਵਿੱਚ ਇੱਥੇ।
ਫਿਰ ਤੁਸੀਂ ਨਾਂ ਕਿਵੇਂ ਲੈਣੇ ਤੁਸੀਂ ਇਹ ਚਿੱਟੇ ਵਾਲੇ?
ਸੋਚੇ ਸੋਨੂੰ ਤਾਂ ਨਹੀਂ ਸੋਨੂੰ ਤੁਹਾਡੇ ਕੋਈ ਨਹੀਂ ਪੀਂਦਾ, ਤੁਹਾਡੇ ਕੋਈ ਨਹੀਂ ਪੀਂਦਾ ਇੱਥੇ।
ਕਿਹੜਾ ਉਹਦਾ ਚਿੱਟਾ ਪੀਂਦਾ ਸਾਡੇ ਬੰਦਾ? ਮੈਂ 50 ਬੰਦੇ ਇਕੱਠੇ ਕਰਦਾ ਇੱਥੇ।
ਬੰਦੇ ਜਿਹੜੇ ਬਾਹਰੋਂ ਉੱਪਰ ਆਏ ਹੋਏ ਸੀ, ਅਸੀਂ ਨਾਂ ਨਹੀਂ ਜਾਣਦੇ ਉਹਨਾਂ ਦੇ, ਗੱਡੀਆਂ ਦੇ ਵਿੱਚ ਸਾਰਾ ਕੁਝ
ਕੀ
ਆਪਾਂ
ਉਹ
ਕੀ ਨਾਮ ਬਾਈ ਦਾ?
ਕੋਈ ਚਿੱਟੇ ਵਾਲਾ, ਮੈਂ ਤੁਹਾਨੂੰ ਕਹਿੰਦਾ ਘਰ ਤੁਹਾਨੂੰ ਮੈਂ ਰਾਤ ਵੀ ਕਿਹਾ ਸੀ, ਮੈਂ ਵੀ ਸਾਰਾ ਕੁਝ ਕੋਈ ਨਹੀਂ ਹੱਲ ਹੋ ਜਾਏਗਾ ਸਾਰੀ ਗੱਲ
ਭੁੱਖ ਢਾਏ ਤੱਕ ਗੱਡੀਆਂ ਖੜੀਆਂ ਨੇ। ਤੇ
ਤੈਨੂੰ ਕਿਸੇ ਨੇ ਕਿਹਾ ਵੀ ਤੂੰ ਆਇਆ
ਦਾ, ਪਰ ਚਿੱਟੇ ਵਾਲਾ ਨਾਂ ਤਾਂ ਲਓ।
ਨਹੀਂ ਹੈਗੇ ਸੀ।
ਨਾ ਚਿੱਟਾ, ਤੁਹਾਨੂੰ ਕਿਸੇ ਨੇ ਕਿਹਾ
ਕਿੰਨੇ ਮੁੰਡੇ ਮਰ ਗਏ ਆਪਣੇ ਚਿੱਟੇ ਨਾਲ,
ਯਾਰ ਮੁੰਡੇ ਮੇਰੇ ਯਾਰ ਦੋਸਤ ਖੜੇ ਨੇ ਮੇਰੇ ਕੋਲ, ਹੁਣ ਵੀ ਖੜੇ, ਲੈ
ਫੇਰ
ਕਿੰਨੇ ਮੁੰਡੇ ਮਰ
ਹੁਣ ਵੀ ਖੜੇ,
ਨਾ ਫਿਰ
ਗਏ ਚਿੱਟੇ ਨਾਲ, ਕਿੰਨੇ
ਬਸ
ਤੈਨੂੰ
ਮੁੰਡੇ।
ਚਿੱਟੇ ਵਾਲਾ ਨਾਂ ਤਾਂ ਲਓ ਯਾਰ ਤੁਸੀਂ।
ਕਿਹਾ ਨਹੀਂ,
ਵੀਰੇ ਹੱਥ ਬੰਨ ਕੇ ਬੇਨਤੀ ਹੈਗੀ,
ਫਿਰ
ਯਾਰ ਆਪਾਂ ਤੁਹਾਡੀ ਸਪੋਰਟ
ਪਹਿਲਾਂ ਪਿੰਡ ਦੇ ਹਾਲਾਤ
ਤੇਰੇ ਨਾਲ ਤਾਂ ਕੋਈ ਉਹ ਨਹੀਂ, ਤੇਰੇ ਨਾਲ
ਕਰਨੇ ਪਏ ਆ
ਦੇਖੋ, ਥਾਂ ਥਾਂ ਤੇ ਚਿੱਟਾ ਵਿਕਦਾ ਹੈ,
ਤਾਂ ਕੋਈ ਉਹ ਨਹੀਂ।
ਵੀਰੇ। ਮੈਂ ਆਪਾਂ ਮੇਰੇ ਦੱਸੋ ਇੱਕ ਬੰਦਾ ਕੋਈ ਚਿੱਟੇ ਵਾਲਾ ਦੱਸੋ।
ਕਿੰਨੇ ਮੁੰਡੇ ਮਰ ਗਏ ਟੀਕੇ ਲਾ ਲਾ। ਤੁਸੀਂ ਸੋਨੂੰ ਤਾਂ ਨਹੀਂ ਕਹਿੰਦੇ ਸੀ, ਤੁਹਾਨੂੰ ਤਾਂ ਨਹੀਂ ਕਹਿੰਦੇ।
ਤੈਨੂੰ ਕਦੋਂ ਕਹਿਦਾ?
ਕਿੰਨੇ
ਕੀ ਨਾ
ਕਿਹੜੇ ਹਨ ਬੰਦੇ?
ਮੁੰਡੇ ਮਰ ਗਏ, ਘਰਾਂ ਦੇ ਘਰ ਖਾਲੀ ਹੋ ਗਏ।
ਆਹ ਹੈਪੋ ਖੜਾ ਹੈ, ਆ ਬਾਜੀ ਵਾਲੇ ਬੁਲਾਈ ਮਾਰਾ, ਸਾਰੇ ਖੜੇ ਨੇ।
ਅਸੀਂ ਹੈਪੋ ਨਹੀਂ, ਇਹ ਮੁੰਡੇ ਨਹੀਂ ਸੀ, ਗੱਡੀਆਂ ਦੇ ਵਿੱਚ ਬੈਠੇ ਸੀ,
ਆਪਾਂ ਹੀ ਪੀਂਦੇ ਕੋਈ ਨਹੀਂ ਹੈਗੇ।
ਕੀ ਨਾਮ ਵੀਰੇ ਤੁਹਾਡਾ?
ਗੱਡੀਆਂ ਦੇ ਵਿੱਚ ਬੈਠੇ ਸੀ ਮੁੰਡੇ
ਗੱਡੀ 'ਚ ਕੋਈ ਨਹੀਂ ਬੈਠਾ ਜੀ, ਗੱਡੀ 'ਚ ਕੋਈ ਨਹੀਂ ਬੈਠਾ।
ਇੱਕ ਮਿੰਟ ਜੀ, ਇੱਕ ਮਿੰਟ। ਕੀ ਵੀਰੇ, ਕੀ ਨਾਮ ਤੁਹਾਡਾ?
ਬੈਠੇ ਸੀ,
ਗੁਰਦਿੱਤ ਸਿੰਘ ਹੈ ਜੀ।
ਕੀ ਮਸਲਾ ਸੀਗਾ ਇਹ ਜਿਹੜੀ
ਚਾਰ ਗੱਡੀਆਂ ਸੀ।
ਇਹ ਮਸਲਾ ਜੀ ਨਹੀਂ, ਇਹ ਚਿੱਟੇ ਵਾਲੀ ਗੱਲ ਕਰਦੇ ਸਾਡੇ, ਮੈਂ ਆਪਾਂ ਦਿਲੋਂ ਕਹਿੰਦੇ ਆ ਇਹ ਗੱਲ, ਕੋਈ ਚਿੱਟੇ ਵਾਲਾ ਤਾਂ ਇਹੋ ਜਿਹਾ ਹੈਗਾ ਨਹੀਂ।
ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਜਿਹੜਾ ਕਹਿੰਦੇ ਨੇ
ਮੇਰੇ ਵਿੱਚੋਂ ਵੀ ਕੱਢ ਦੋ ਬੰਦਾ, ਜੇ ਚਿੱਟੇ ਨਿਕਲ ਮੈਂ ਗੋਲੀ ਮਾਰਾਂਗਾ ਇੱਥੇ ਖੜੇ ਨੂੰ। ਜੇ ਕੋਈ ਬੰਦਾ ਕਹਿ ਰਿਹਾ ਮੈਂ ਚਿੱਟਾ ਪੀਣਾ, ਇੱਥੇ ਗੋਲੀ ਮਾਰ ਦਾਂਗਾ।
ਮਸਲਾ ਕੀ, ਇਹ ਮਸਲਾ ਕੀ ਸੀਗਾ ਕਿ ਜਿਹੜੇ ਕਿਹਾ ਜਾਂਦਾ ਕਿ ਕਬਜ਼ਾ ਲਿਆ ਜਾ ਰਿਹਾ, ਕੀ ਹੈ?
ਮਸਲਾ ਤੇ ਇਹ ਜਗ੍ਹਾ ਦਾ ਜੀ, ਇਹਨਾਂ ਦਾ ਕੋਈ ਵਕੀਲਾਂ ਦਾ ਰੌਲਾ ਸੀਗਾ ਜੀ, ਉਧਰੋਂ ਚੱਲਦਾ ਪਿਆ ਸੀ, ਉਹ ਚੱਲਦਾ ਸੀ, ਉਹਨਾਂ ਨੇ ਆਪਣੇ ਨਾਂ ਕਰਾ ਲਈ ਜਗ੍ਹਾ ਜੁਗਾ ਜੀ, ਉਹ ਸਾਡੇ ਪ੍ਰਤਾਪ ਦੇ ਨਾਂ ਚੜ ਗਈ ਉਧਰ, ਐਂ ਕਰਕੇ ਐਂ ਰੌਲਾ ਸੀ ਬਸ, ਹੋਰ ਕੁਝ ਨਹੀਂ ਹੈਗਾ। ਆਪਾਂ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਗ੍ਹਾ ਤੁਹਾਨੂੰ ਦੇ ਕੇ ਇੱਥੇ ਘਰ ਵੀ ਪਾ ਦਾਂਗੇ, ਸਾਰਾ ਕੁਝ ਕਰ ਦਾਂਗੇ।
ਇੱਕ ਕਮਰਾ ਕਹਿੰਦੇ ਨੇ ਜੀ ਉਰੇ ਇੱਕ ਕਮਰਾ ਪਾ ਕੇ ਦੇਵਾਂਗੇ ਤੁਹਾਨੂੰ। ਇੱਥੇ ਕਹਿੰਦੇ ਨੇ ਜੀ ਆਹ ਜਗ੍ਹਾ ਤੇ ਕਹਿੰਦੇ ਆ ਲੇਕਾਂ ਵੱਢ ਕੇ ਇੱਕ ਕਮਰਾ ਤੁਹਾਨੂੰ ਉਰੇ ਪਾ ਦਾਂਗੇ, ਜਿੰਨਾ ਚਿਰ ਤੁਸੀਂ ਰਹਿਣਾ ਰਹੋ, ਉਦੋਂ ਬਾਅਦ ਸਾਡੀ ਆ ਜਗ੍ਹਾ। ਆਹ ਕਹਿ ਰਹੇ ਨੇ ਇਹ ਵੀ ਅਸੀਂ ਜਿੰਨਾ ਚਿਰ ਤੁਸੀਂ ਰਹਿਣਾ ਰਹਿ ਸਕਦੇ ਹੋ, ਤੁਹਾਡੀ ਕੁੜੀ ਨੂੰ ਅਸੀਂ ਇੱਥੇ ਨਹੀਂ ਰਹਿਣ ਦੇਵਾਂਗੇ। ਇਹਨਾਂ ਨੇ ਇਹ ਗੱਲ ਕਹੀ ਹੈ, ਜਿੰਨੇ ਚਿਰ ਇਹ ਚਾਰੇ ਬਜ਼ੁਰਗ ਨੇਗੇ ਓਨਾ ਚਿਰ ਇਹ ਰਹਿਣਗੇ, ਉਦੋਂ ਬਾਅਦ ਜਗ੍ਹਾ ਸਾਡੀ ਆ।
ਕਿੰਨੇ ਕਹੀ ਇਹ ਗੱਲ ਬਾਅਦ ਚ ਕਰਾਂਗੇ ਆਪਾਂ।
ਓਨਾ ਚਿਰ ਤੁਸੀਂ ਆਪੇ ਦੇਖ ਸਕਦੇ ਹੋ ਕੀ ਹਾਲਤ ਕਰੀ ਹੈ ਘਰ ਦੀ। ਬੱਚੇ ਇੱਥੇ ਬੈਠੇ ਸੀ, 3 ਮਹੀਨੇ ਹੋ ਗਏ ਬੱਚੇ, ਇਹਨਾਂ ਨੇ ਕੁੰਡੀ ਵੀ ਲਹਾਤੀ, ਕੁੰਡੀ ਲਾਈ ਹੋਈ ਸੀ ਇਹਨਾਂ ਨੇ, ਤੇ ਵਿਚਾਰੇ ਚਲੋ ਟਾਈਮ ਪਾਸ ਕਰ ਰਹੇ ਸੀਗੇ, ਇਹ ਰੌਲਾ ਚੱਲਦਾ ਸੀ ਜੀ ਉਹਦਾ। ਇਹਨਾਂ ਨੇ ਖੁਦ ਸਰਪੰਚ ਤੇ ਇਹ ਤਿੰਨ ਚਾਰ ਬੰਦਿਆਂ ਨੇ ਜਿਹੜੇ ਆਗੂ ਨੇ ਮੂਹਰੇ, ਇਹਨਾਂ ਨੇ ਖੜ ਕੇ ਇੱਥੇ ਲਹਾਈ ਹੈ, ਕੁੰਡੀ ਲਹਾਈ ਹੈ। ਵਿਚਾਰੇ 3 ਮਹੀਨੇ ਹੋ ਗਏ ਪੱਖੀਆਂ ਨਾਲ ਚੱਲ ਰਹੇ ਨੇ ਇਹ। ਸਾਡੀ ਦੇਖੋ ਸਰਕਾਰ ਨੂੰ ਇਹੀ ਮੰਗ ਆ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਇਹਨਾਂ ਨਾਲ ਵਿਚਾਰਿਆਂ ਨਾਲ ਦੇਖੋ ਚਾਰ ਬਜ਼ੁਰਗ ਨੇ, ਘਰ ਤੋਂ ਬਗੈਰ ਕਿੱਥੇ ਜਾਣਗੇ? ਜ਼ਮੀਨਾਂ ਤੇ ਇਹਨਾਂ ਦੀਆਂ ਖਾ ਗਏ ਜੀ, ਇਹਨਾਂ ਦੇ ਬੁੜੇ ਵੀ ਖਪਾਤੇ, ਇਹਨਾਂ ਦੇ ਬੁੜਾ ਕੋਈ ਨਹੀਂ ਲੱਭਿਆ ਇਹਨਾਂ ਨੂੰ। ਆ ਪੁੱਛ ਲਓ ਇਹਨਾਂ ਦੇ ਮਾਂ-ਬਾਪ ਲਵੇ ਨੇ, ਆਹ ਸਾਰੇ ਨੂੰਹ ਬੈਠੇ, ਦੋ ਮੁੰਡੇ ਨੇਗੇ, ਕੋਈ ਬੁੜਾ ਨਹੀਂ ਲੱਭਿਆ। 25 ਕਿੱਲੇ ਜ਼ਮੀਨ ਦੇ ਸੀ, ਪਹਿਲਾਂ ਜ਼ਮੀਨਾਂ ਹੜੱਪ ਗਏ, ਇੱਕ ਕਿੱਲਾ ਲੈਣਾ ਤੇ 3 ਕਿੱਲੇ ਨਾ ਕਰਾ ਲੈਣੇ, ਅੱਜ ਇਹਨਾਂ ਦਾ ਥਾਂ ਵੀ ਹੜੱਪ ਲਿਆ।
ਜੀ, ਇਹ ਸਨ ਸਾਡੇ ਨਾਲ ਇਹਨਾਂ ਦੇ ਰਿਸ਼ਤੇਦਾਰ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਵਿਰੋਧੀ ਧਿਰ ਹੈ, ਜਿਹੜੇ ਇੱਕ ਵਕੀਲ ਹਨ ਜਿਨ੍ਹਾਂ ਦਾ ਇਸ ਪ੍ਰਾਪਰਟੀ ਦੇ ਨਾਲ ਸੰਬੰਧ ਸੀ, ਉਹਨਾਂ ਦਾ ਆਖਣਾ ਹੈ ਕਿ ਉਹਨਾਂ ਨੇ ਕਿਸੇ ਪਿੰਡ ਦੇ ਬੰਦੇ ਨੂੰ ਇਹ ਜਗ੍ਹਾ ਵੇਚ ਦਿੰਦਾ ਹੈ, ਤਾਂ ਉਸ ਤੋਂ ਬਾਅਦ ਜਦੋਂ ਪਿੰਡ ਵਾਲੇ ਨੇ ਆਖਿਆ ਕਿ ਮੈਨੇ ਆਪਣੀ ਰਜਿਸਟਰੀ ਕਰਵਾਈ ਹੈ, ਇਸ ਦਾ ਕਬਜ਼ ਮੈਂ ਕਰ ਸਕਦਾ।
ਮੈਂ ਦੱਸੋ।
ਦੂਜੀ ਧਿਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਸੀ, ਉਹ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ ਜੀ, ਇੱਕ ਜਿਹੜੀ ਧਿਰ ਹੈ, ਜਿਹੜਾ ਇੱਕ ਵੀਰ ਹੈ ਪਾਣੀ ਦੀ ਟੈਂਕੀ ਤੇ ਚੜ ਜਾਂਦਾ, ਉਸ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਇਹ ਸਾਡੇ ਨਾਲ ਰਜਿਸਟਰੀ ਆ ਉਹ ਧੋਖੇ ਨਾਲ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਸਰ?
ਰਜਿਸਟਰੀ ਕਦੀ ਵੀ ਧੋਖੇ ਨਾਲ ਨਹੀਂ ਹੁੰਦੀ, ਉਹਦੀ ਇਨਕੁਆਇਰੀ ਕਰਾ ਲੈਣ ਜਿੱਥੇ ਮਰਜ਼ੀ। ਰਜਿਸਟਰੀ ਮੇਰੇ ਨਾਂ ਤੇ ਹੈ, ਇੰਤਕਾਲ ਹੋਇਆ ਹੋਇਆ ਜਗ੍ਹਾ ਦਾ, ਇਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਬਿਠਾਇਆ ਹੋਇਆ।
ਅੱਛਾ ਜੀ,
ਹਾਂਜੀ, ਇਹਨਾਂ ਕੋਲ ਕੋਈ ਪ੍ਰੂਫ ਹੈਗਾ ਮੈਨੂੰ ਦੇ ਦੇਣਾ, ਮੈਂ ਉਹ ਜਗ੍ਹਾ ਬਿਲਕੁਲ ਛੱਡਦਾ।
ਅੱਛਾ ਜੀ।
ਹਾਂਜੀ,
ਤੇ ਇਹਨਾਂ ਦਾ ਆਖਣਾ ਹੈ ਕਿ ਕੋਈ ਵਕੀਲ, ਜਿਹੜੀ ਵਕੀਲ ਹਨ ਕਿ ਉਹ, ਹਾਂਜੀ,
ਇਹਨਾਂ ਨੇ ਸਰ 63 ਵਿੱਘੇ ਜ਼ਮੀਨ ਸੀ, ਸਾਰੀ ਵੇਚਤੀ, ਘਰ ਵੀ ਵਿੱਚ ਵੇਚਿਆ ਹੋਇਆ।
ਅੱਛਾ ਜੀ।
ਸਾਡੇ ਸਭ ਤੋਂ ਪਿੰਡ ਦੀ ਇੱਕ ਨੰਬਰ ਦੀ ਪਾਰਟੀ ਸੀ, ਪਰ ਨਸ਼ੇ ਦੇ ਵਿੱਚ ਸਭ ਕੁਝ ਖਤਮ ਕਰ ਬੈਠੇ ਨੇ।
ਤੇ ਜੇ ਵਕੀਲ ਦੀ ਗੱਲ ਕਰੀ ਜਾਵੇ, ਇਹਨਾਂ ਦਾ ਆਖਣਾ ਹੈ ਕਿ ਦੂਜੀ ਪਾਰਟ ਜਿਹੜੇ ਵਕੀਲ ਹਨ, ਕੁਝ ਵਕੀਲਾਂ ਦਾ ਨਾਮ ਲੈ ਕੇ ਉਹਨਾਂ ਨੂੰ ਸਾਨੇ ਜਗ੍ਹਾ ਵੇਚੀ ਸੀ ਕਿ ਤੁਹਾਨੂੰ ਤਾਂ ਵੇਚੀ ਨਹੀਂ ਸੀ।
ਸਰ, ਵਕੀਲਾਂ ਨੂੰ ਇਹਨਾਂ ਨੇ ਵੇਚੀ ਸੀ, ਵਕੀਲਾਂ ਤੋਂ ਅੱਗੇ ਮੈਂ ਲਈ ਹੈ।
ਜੀ।
ਜਦ ਕਿ ਜਿੱਦਣ ਜ਼ਮੀਨ ਜਗ੍ਹਾ ਲਈ ਸੀ, ਇਹਨਾਂ ਨਾਲ ਪਹਿਲਾਂ ਗੱਲ ਕਰੀ ਸੀ, ਮੈਂ ਕਿਹਾ ਜਗ੍ਹਾ ਲੈ ਲਾ ਮੈਂ, ਇਹ ਕਹਿੰਦੇ ਲੈ ਲਓ ਵੀ ਤੁਸੀਂ ਆਪਣੇ ਬੰਦੇ ਹੋ, ਤੁਸੀਂ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਇਹਨਾਂ ਤੋਂ ਪੁੱਛਣ ਤੋਂ ਬਾਅਦ ਚ ਮੈਂ ਜਗ੍ਹਾ ਦਾ ਸੌਦਾ ਕੀਤਾ।
ਜੀ, ਬਹੁਤ ਬਹੁਤ ਧੰਨਵਾਦ ਸਰ। ਇਹ ਸਨ ਸਾਡੇ ਨਾਲ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਇਹ ਰਜਿਸਟਰੀ ਹੈ, ਮੈਨੇ ਇਹਨਾਂ ਤੋਂ ਪੁੱਛੇ ਤੇ ਬਗੈਰ ਉਸ ਤੋਂ ਬਾਅਦ ਹੀ ਰਜਿਸਟਰੀ ਕਰਾਈ ਹੈ। ਜੇ ਗੱਲ ਕਰੀਏ ਵਕੀਲਾਂ ਦੀ ਤਾਂ ਵਕੀਲ ਨੇ ਕਿ ਜੇ ਕੋਈ ਰੌਲਾ ਹੈ ਤਾਂ ਵਕੀਲਾਂ ਨਾਲ ਹੈ, ਪਰ ਜਿਹੜੀ ਮੇਰੀ ਰਜਿਸਟਰੀ ਹੈ, ਇੱਕ ਨੰਬਰ ਦੀ ਰਜਿਸਟਰੀ ਹੈ, ਉਹਦੀ ਜਦੋਂ ਮਰਜ਼ੀ ਤੁਸੀਂ ਪੜਤਾਲ ਵੀ ਕਰ ਸਕਦੇ ਹੋ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।